ਚੰਨ ਜੀ, ਸਹੁਰੇ ਮੇਰੇ ਹੋਣੇ ਸੰਗਰੂਰ ਚੰਨ ਜੀ। ਜੀਜੂ ਬੈਠੇ ਨੇ, ਜੀਜੂ ਨੂੰ ਛੇੜੂ ਅੱਜ। ਜੀਜੂ, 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 ਤੁਸੀਂ ਇੱਥੇ ਪਏ ਹੋ?
ਲੈ।
ਮੈਂ ਸਾਰੇ ਘਰ 'ਚ ਲੱਭ ਲਿਆ ਤੁਹਾਨੂੰ।
ਉਹ ਕਿੱਧਰ ਫਿਰਦਾ ਸੀਟੀਆ?
ਕੱਲੇ ਕੱਲੇ ਰਹਿਣ ਲੱਗ ਗਏ, ਕਿਤੇ ਇਸ਼ਕ ਤਾਂ ਨਹੀਂ ਹੋ ਗਿਆ ਤੁਹਾਨੂੰ?
ਹੈ ਬੌਲਾ ਓਏ, ਆ ਉਮਰੇ ਕਿੱਥੇ ਇਸ਼ਕ ਨੇ?
ਕੀ ਪਤਾ ਹੁੰਦਾ ਮਖਿਆ।
ਨਹੀਂ ਨਹੀਂ, ਕੋਈ ਕੰਮ ਦੀ ਗੱਲ ਕਰ ਲਿਆ ਕਰ, ਸਿਆਣਾ ਬੈਣਾ, ਨਿਆਣਾ ਨਹੀਂ ਹੈਗਾ ਤੂੰ।
ਮੈਂ ਤੁਹਾਨੂੰ ਐਵੇਂ ਮੈਂ ਤੁਹਾਨੂੰ ਐਵੇਂ ਕਹਿੰਦੀ ਸੀ, ਹਾਂ, ਕਹਿੰਦਾ ਸੀ ਜਾਮਣਾਂ ਬਹੁਤ ਰਸੀਲੀਆਂ ਲੱਗੀਆਂ ਹੋਈਆਂ, ਜਾਮਣਾਂ ਲਿਆ ਦਿਓ ਮੈਨੂੰ।
ਬਹਿ ਜਾ, ਆ ਜਾ ਇੱਧਰ ਬਹਿ ਜਾ। ਤੂੰ ਹੀ ਤੋੜ ਲੈ ਯਾਰ, ਆਪਣਾ ਤਾਂ ਹੱਥ ਨਹੀਂ ਜਾਂਦਾ ਨਾ ਆਪਾਂ ਤੋਂ ਟੁੱਟਣ ਭਾਈ ਆ ਉਮਰੇ।
ਮੇਰੇ ਨਾਲ ਨਹੀਂ ਜਾਂਦੇ ਤੁਸੀਂ?
ਉਹ ਕੱਲਾ ਵਗ ਜਾ। ਮੇਰੀ ਗੱਲ ਸੁਣ ਲੈ, ਮਾੜੀ ਮੋਟੀ ਹਦਾਇਤ ਨਾਲ ਰਿਹਾ ਕਰ ਵੀਰ ਬਣ ਕੇ, ਉਮਰ ਦਾ ਲਿਹਾਜ਼ ਕਰਿਆ ਕਰ, ਵੱਡੇ ਛੋਟੇ ਦੀ ਪਰੋਹ ਹੁੰਦੀ ਆ ਭਾਈ।
ਨਹੀਂ, ਮੈਂ ਤਾਂ ਤੁਹਾਨੂੰ ਕੁਝ ਕਿਹਾ ਨਹੀਂ ਹੈਗਾ।
ਆਹੋ, ਸਾਰਾ ਕੰਮ ਖਰਾਬ ਕਰਤਾ ਹੁਣ ਮੈਂ ਤੈਨੂੰ।
ਤੁਸੀਂ ਨੌਨਸੈਂਸ ਗੱਲਾਂ ਨਾ ਕਰਿਆ ਕਰੋ, ਠੀਕ ਹੈ?
ਅੰਗਰੇਜ਼ੀ ਨਾ ਬੋਲ ਮੇਰੇ ਨਾਲ, ਬਹਿ ਜਾ ਯਾਰ, ਗੱਲ ਕਰ ਲੈ ਜੇ ਕਰਨੀ ਆ, ਨਹੀਂ ਕੰਮ ਕਰ ਲੈ ਆਪਦਾ।
ਮੈਂ ਤੁਹਾਨੂੰ ਕਹੀ ਜਾਂਦੀ ਆ, ਆਹ ਆਪਾਂ ਕਹੀ ਜਾਂਦਾ ਨਾ ਵੀ ਮੇਰੇ ਨਾਲ ਚੱਲੋ, ਅੱਜ ਆਪਾਂ ਜਾਮਣਾ ਲੈ ਕੇ ਆਉਣੇ ਆ।
ਮੈਂ ਪਹਿਲਾਂ ਘਰੋਂ ਲੜ ਕੇ ਆਇਆ।
ਇੰਨਾ ਰੂਡ ਨਹੀਂ ਬੋਲਦੇ ਹੁੰਦੇ, ਸੁਣ ਲਿਆ?
ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਤੇਰਾ ਢੂਕਣਾ ਕੁੱਟੂ, ਮੈਂ ਤੈਨੂੰ ਦੱਸਤੀ ਗੱਲ।
ਤੁਸੀਂ ਤਾਂ ਬਾਹਲਾ ਰੂਡ ਬੋਲਦੇ ਹੋ।
ਲੈ।
ਮੈਂ ਤੁਹਾਡਾ ਇੰਨਾ ਮੋਹ ਕਰਦੀ ਆ, ਆਹ ਕਰਦਾ।
ਭੈਣ ਮਰਾਵੇ ਮੋਹ ਭਾਈ ਤੇਰਾ, ਐ ਜੇ ਮੋਹ ਨੂੰ ਤਾਂ ਊਂ ਚੰਗਾ, ਮੈਂ ਤਾਂ ਡਾਂਗ ਹੀ ਮਾਰ ਲਿਆ ਕਰ ਮੇਰੇ।
ਇੰਨਾ ਨੌਨਸੈਂਸ ਨਹੀਂ ਬੋਲੀਦਾ ਹੁੰਦਾ, ਸੁਣਿਆ?
ਹੋਰ ਲੈ, ਜਾ ਯਾਰ।
ਹਾਂ।
ਤੂੰ ਮਾੜੀ ਮੇਰੀ ਗੱਲ ਸੁਣ, ਹੋਰਾਂ ਨੂੰ ਹੋਈ।
ਨਹੀਂ, ਮੈਂ ਨਹੀਂ ਸੁਣਨੀ।
ਓਏ ਹੋਰਾਂ ਨੂੰ ਤਾਂ ਹੋ।
ਮੈਂ ਨਹੀਂ ਸੁਣਨੀ ਜੀਜੂ।
ਆ ਤੰਬੀ ਪਾ ਲਿਆ ਕਰ ਯਾਰ, ਕੁੜਤੇ ਨਾਲ ਦਾ ਪਾਈ ਖੜਾ ਇੰਨੀ।
ਹੋਰ ਕੀ ਹੈ ਇਹ? ਹੋਰ ਕੀ ਹੈ?
ਇਹ ਗਰਮੀ ਨਹੀਂ ਆਉਂਦੀ ਤੈਨੂੰ ਤਾਂ ਖੱਦਰ ਆ ਮੇਰੇ ਜਾਲ ਦਾ।
ਓਏ ਨਹਿਰੂ ਹੈ ਇਹ ਯਾਰ, ਇਹ ਫੈਸ਼ਨ ਹੈ।
ਲੈ, ਵਾਹ ਵੀ ਵਾਹ, ਸ਼ਾਬਾਸ਼ ਏ ਐ ਜੇ ਫੈਸ਼ਨਾਂ ਦਾ।
ਜੀਜੂ, ਤੁਹਾਨੂੰ ਪਤਾ ਹੀ ਨਹੀਂ ਨਾ। ਜੀਜੂ,
ਤੰਬੀ ਪਾ ਲਿਆ ਕਰ, ਮਾੜਾ ਮੋਟਾ ਛੈਣਾ ਬਹਿਣਾ।
ਜੀਜੂ, ਗਾਣਾ ਸੁਣਾਵਾਂ?
ਉਹ ਲੋੜ ਨਹੀਂ ਯਾਰ, ਤੂੰ ਆਪਦੇ ਪਿੰਡ ਕਿਉਂ ਨਹੀਂ ਜਾਂਦਾ, ਮੈਨੂੰ ਐਂ ਦੱਸ।
ਐਸਪੀ ਦੇ ਰੈਂਕ ਵਰਗੀ, ਹਾਏ, ਐਸਪੀ ਦੇ ਰੈਂਕ ਵਰਗੀ ਜੱਟੀ ਝੱਟ ਤੇ ਰੱਖੇ ਸਖਤਾਈਆਂ, ਮੁੰਡਿਆਂ ਦੀ ਕਰ ਲੀਡਰੀ।
ਲੈ, ਵਾਹ ਵੀ ਵਾਹ, ਸ਼ਾਬਾਸ਼ ਏ, ਸ਼ਾਬਾਸ਼ ਏ। ਓਏ ਬੱਸ ਕਰ।
ਹਾਏ ਜੀਜੂ, ਮੁੰਡਿਆਂ ਦੀ ਕਰ ਲੀਡਰੀ ਤੇ ਮੈਂ ਕੁੜੀਆਂ ਚਾਟ ਤੇ ਲਾਈਆਂ।
ਲੈ, ਓ ਯਾਰ ਮੇਰੀ ਤਾਂ ਗੱਲ ਸੁਣ ਲੈ। ਦੇਖ ਲੈ, ਚੰਗਾ ਭਲਾ ਛਾਪਤਾ ਬੰਦਾ ਤੂੰ, ਚੱਜ ਦੇ ਕੰਮ ਕਿਉਂ ਨਹੀਂ ਕਰਦਾ? ਨਾ ਜਿਹੜੇ ਤੈਨੂੰ ਗਾਉਣ ਆਉਂਦੇ ਨੇ, ਇਹ ਬੰਦਿਆਂ ਵਾਲੇ ਕਿਉਂ ਨਹੀਂ ਆਉਂਦੇ ਯਾਰ? ਇਹ ਬੁੜੀਆਂ ਵਾਲੀ ਗਾਣਾ ਸਾਰੇ ਕੁੜੀਆਂ ਕਤਰੀਆਂ ਵਾਲੇ ਗੀਤ ਨੇ ਜਿਹੜੇ ਤੂੰ ਗਾਉਣਾ ਫਿਰਦਾ ਹੁੰਦਾ। ਮੇਰਾ ਸਾਲਾ ਪਿੰਡ ਨਹੀਂ ਜਾਂਦਾ, ਜੰਮਣ ਬੈਠੇ ਦੀ ਇਹੋ ਜਿਹੇ ਨੂੰ। ਸਾਰੇ ਪਿੰਡ ਦਾ ਮੂੰਹ ਵੜਤਾ ਖਵਾ ਖਵਾ ਪਤਾਸੇ ਆ ਕਿ ਜੀ ਮੁੰਡਾ ਹੋਇਆ, ਨਾਂ ਰੱਖਦਾ ਸੀਟੀ। ਲੈ ਆ ਵੱਜੀ ਜਾਂਦਾ ਇੱਥੇ।
ਲੈ ਜੀਜੂ, ਕਿੰਨਾ ਰੂਡ ਬੋਲਦੇ ਹੋ।